ਮਿੰਟੂ ਜੀ, ਖਬਰ ਆ ਰਹੀ ਹੈ ਕਿ ਬੰਟੀ ਬੈਂਸ ਦੇ ਉੱਪਰ ਹਮਲਾ ਕੀਤਾ ਗਿਆ ਹੈ ਤੇ ਬੰਟੀ ਬੈਂਸ ਵੈਸੇ ਉਹਨਾਂ ਦੀ ਕੀ ਹਾਲਤ ਕੀ ਹੈ, ਠੀਕ ਠਾਕ ਨੇ, ਬਚ ਗਏ ਨੇ, ਤੇ 1 ਕਰੋੜ ਦੀ ਮੰਗ ਕੀਤੀ ਗਈ ਆ।
ਜੀ ਦੇਖੋ, ਬੰਟੀ ਬੈਂਸ ਤੇ ਹਮਲਾ ਸਿੱਧਾ ਨਹੀਂ ਹੋਇਆ। ਬੇਸਿਕਲੀ ਕੀ ਹੈ ਕਿ ਕੱਲ ਰਾਤ ਇਹ ਕਿਸੇ ਰੈਸਟੋਰੈਂਟ ਦੇ ਵਿੱਚ ਸੀਗੇ, ਤਾਂ ਉੱਥੋਂ ਜਦੋਂ ਇਹਨਾਂ ਨੇ ਲਾਈਵ ਕੀਤਾ, ਲਾਈਵ ਕਰਕੇ ਨਿਕਲੇ ਤੇ ਚੰਦ ਮਿੰਟ ਬਾਅਦ ਹੀ ਉੱਥੇ ਫਿਰ ਆ ਕੇ ਤੇ ਫਾਇਰਿੰਗ ਹੁੰਦੀ ਹੈ ਤਾੜ-ਤਾੜ।
ਹੂੰ ਹੂੰ
ਉਸ ਤੋਂ ਬਾਅਦ ਫਿਰ ਇਹ ਸਾਰੀ ਗੇਮ ਖੁੱਲਦੀ ਹੈ ਕਿ ਅਸਲ ਦੇ ਵਿੱਚ ਚੱਲ ਕੀ ਰਿਹਾ। ਤਾਂ ਅੱਜ ਫਿਰ ਪਤਾ ਇਹ ਲੱਗਿਆ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਪਰਚਾ ਦਰਜ ਕੀਤਾ ਹੈ।
ਹੂੰ ਹੂੰ
ਖਬਰਾਂ ਇਹ ਨੇ, ਦਾਅਵਾ ਇਹ ਕੀਤਾ ਜਾ ਰਿਹਾ ਕਿ ਦਰਅਸਲ 1 ਕਰੋੜ ਰੁਪਈਆ ਜਿਹੜਾ ਉਹ ਮੰਗਿਆ ਗਿਆ ਸੀਗਾ।
ਜੀ।
ਕੁਝ ਰਿਪੋਰਟਾਂ ਇਹ ਕਹਿੰਦੀਆਂ ਨੇ ਕਿ ਫਾਇਰਿੰਗ ਤੋਂ ਬਾਅਦ ਮੰਗਿਆ ਗਿਆ, ਪਰ ਜਿੰਨੇ ਕੁ ਸਾਨੂੰ ਜਾਣਕਾਰੀ ਆ ਕਿ ਸ਼ਾਇਦ ਪਹਿਲਾਂ ਹੀ ਮੰਗ ਲਿਆ ਗਿਆ ਸੀ।
ਹੂੰ ਹੂੰ
ਪੈਸਾ ਨਾ ਦੇਣ ਦੀ ਸੂਰਤ ਦੇ ਵਿੱਚ ਹੀ ਇਹ ਕਾਂਡ ਅੰਜਾਮ ਦਿੱਤਾ ਗਿਆ। ਹਾਲਾਂਕਿ ਸਾਡੀ ਟੀਮ ਨੇ ਯਤਨ ਕੀਤਾ ਸੀਗਾ ਬੰਟੀ ਬੈਂਸ ਦੀ ਟੀਮ ਦੇ ਨਾਲ ਸੰਪਰਕ ਕਰਨ ਦਾ, ਹੋ ਨਹੀਂ ਸਕਿਆ ਕੋਈ ਉਹ, ਕਿਉਂਕਿ ਤੁਹਾਨੂੰ ਪਤਾ ਜਿਸ ਤਰ੍ਹਾਂ ਦੀ ਹਾਲਤ ਬਣ ਜਾਂਦੀ ਹੈ, ਫਿਰ ਅਵੜਾ ਦਫੜੀ ਦਾ ਮਾਹੌਲ ਹੁੰਦਾ, ਕੋਈ ਗੱਲ ਕਰਕੇ ਰਾਜ਼ੀ ਵੀ ਨਹੀਂ ਹੁੰਦਾ।
ਹੂੰ
ਤਾਂ ਬਹਰਹਾਲ ਪੁਲਿਸ ਦਾ ਜਿਹੜਾ ਆਫੀਸ਼ੀਅਲੀ ਵਰਜ਼ਨ ਹੈ ਇਸ ਮਾਮਲੇ ਦੇ ਵਿੱਚ, ਉਹ ਸੰਕੇਤ ਇਹੀ ਹੈ, ਕਿਉਂਕਿ ਮੈਂ ਇੱਕ ਅਫਸਰ ਦੀ ਬਾਈਟ ਵੀ ਸੁਣੀ ਹੈ ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਵੇਖੋ ਜੀ, ਇੱਦਾਂ ਡਰਾਉਣ ਧਮਕਾਉਣ ਵਾਸਤੇ ਕਰਦੇ ਆ ਜੀ, ਤਾਂ ਕਿ ਇਹ ਜੋ ਪੈਸਾ ਹੁੰਦਾ ਐਕਸਟੋਰਸ਼ਨ ਦਾ ਇਕੱਠਾ ਕਰਨ, ਮਤਲਬ ਕਿ ਸੰਕੇਤਕ ਤੌਰ ਤੇ ਉਹ ਗੱਲ ਨੂੰ ਇਧਰਲੇ ਪਾਸੇ ਇੱਕ ਕਿਨਾਰੇ ਤੇ ਲਾ ਵੀ ਗਏ।
ਜੀ।
ਪਰ ਜਿਹਦਾ ਨਾਮ ਆ ਰਿਹਾ, ਨਾਮ ਆ ਰਿਹਾ ਲੱਕੀ ਪਟਿਆਲ ਦਾ।
ਹੂੰ ਹੂੰ
ਲੱਕੀ ਪਟਿਆਲ ਉਹੀ ਸ਼ਖਸ ਆ ਦੇਖੋ ਜਿਹਦਾ ਜ਼ਿਕਰ ਆਇਆ ਸੀਗਾ ਸਭ ਤੋਂ ਪਹਿਲਾਂ ਪਰਮੀਸ਼ ਵਰਮਾ ਵਾਲੇ ਮਾਮਲੇ ਵਿੱਚ। ਯਾਦ ਹੋਣਾ ਤੁਹਾਨੂੰ, ਪਰਮੀਸ਼ ਵਰਮਾ ਤੇ ਹਮਲਾ ਹੋਇਆ ਸੀ, ਉਹਦੇ ਵਿੱਚ ਦਿਲਪ੍ਰੀਤ ਬਾਬਾ ਦਾ ਤੇ ਲੱਕੀ ਪਟਿਆਲ ਦਾ ਹੀ ਜ਼ਿਕਰ ਆਇਆ ਸੀਗਾ।
ਜੀ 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 ਜੀ।
ਉਸ ਤੋਂ ਬਾਅਦ ਇਹ ਨਾਂ ਦੁਬਾਰਾ ਇੱਕ ਵਾਰੀ ਗੂੰਜਿਆ ਸੀਗਾ ਜਦੋਂ ਗਿੱਪੀ ਗਰੇਵਾਲ ਨੂੰ ਥ੍ਰੈਟ ਕੀਤਾ ਗਿਆ ਸੀਗਾ, ਤਾਂ ਉਸ ਵੇਲੇ ਵੀ ਨਾਂ ਆਇਆ ਸੀਗਾ।
ਹੂੰ ਹੂੰ
ਤਾਂ ਕਰਕੇ ਇਹ ਨਾਂ ਫਿਰ ਇੱਕ ਵਾਰੀ ਹੁਣ ਸੁਰਖੀਆਂ ਦੇ ਵਿੱਚ ਆ। ਕੁਛ ਲੋਕਾਂ ਦਾ ਇਹੀ ਕਹਿਣਾ ਹੈ ਕਿ ਲੱਕੀ ਪਟਿਆਲ ਵੱਲੋਂ ਹੀ ਸ਼ਾਇਦ ਫਿਰੌਤੀ ਦੀ ਮੰਗ ਕੀਤੀ ਗਈ ਹੈ, ਇਹ ਨਹੀਂ ਜਿਹਨੂੰ ਆਪਾਂ ਰੰਗਦਾਰੀ ਕਹਿੰਦੇ ਹਾਂ। ਹੁਣ ਇਹਦੇ ਵਿੱਚ ਕੀ ਸੱਚ ਆ ਕੀ ਕੱਚ ਆ, ਪੁਲਿਸ ਵਾਲੇ ਕੋਈ ਪ੍ਰੈਸ ਕਾਨਫਰੰਸ ਕਰਕੇ ਦੱਸਣਗੇ ਤਦ ਹੀ ਪਤਾ ਲੱਗੂਗਾ।
ਹੂੰ ਹੂੰ
ਫਿਲਹਾਲ ਤੇ ਪੁਲਿਸ ਵਾਲੇ ਇਹੋ ਕਹਿੰਦੇ ਆ ਕਿ ਜੀ ਜਲਦੀ ਅਸੀਂ ਇਹਨਾਂ ਸ਼ੂਟਰਾਂ ਨੂੰ ਕਾਬੂ ਕਰ ਲਵਾਂਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ। ਪਰ ਫਾਇਰਿੰਗ ਹੋਈ ਆ ਬੰਟੀ ਬੈਂਸ ਤੇ, ਮਤਲਬ ਕਿ ਉੱਤੋਂ ਤੁਰ ਜਾਣ ਤੇ ਤੁਰੰਤ ਬਾਅਦ।
ਜੀ
ਤਾਂ ਫਾਇਰ ਉਹਨਾਂ ਨੇ 3-4 ਕੀਤੇ, ਲੱਗੇ ਵੀ ਆ ਜਾ ਕੇ, ਸ਼ੀਸ਼ੇ ਸ਼ੂਸ਼ੇ ਟੁੱਟੇ ਆ, ਸਾਰਾ ਕੁਛ ਹੋਇਆ।
ਜੀ।
ਤਾਂ ਹੁਣ ਦੇਖਦੇ ਆ ਇਹ ਬੰਦੇ ਫੜੇ ਜਾਂਦੇ ਆ ਕਿ ਨਹੀਂ, ਜਾਂ ਪੁਲਿਸ ਫਿਰ ਇਸ ਜਾਂਚ ਪੜਤਾਲ ਨੂੰ ਬਹੁਤ ਗੁਪਤ ਰੂਪ 'ਚ ਹੀ ਰੱਖੇਗੀ। ਪਰ ਮਿਊਜ਼ਿਕ ਇੰਡਸਟਰੀ ਦੇ ਵਿੱਚ ਇਸ ਤਰ੍ਹਾਂ ਦੇ ਕਿੱਸੇ, ਇਸ ਤਰ੍ਹਾਂ ਦੀਆਂ ਕਹਾਣੀਆਂ ਤੁਹਾਨੂੰ ਪਤਾ ਬਹੁਤ ਨੇ। ਤੇ ਇਨਫੈਕਟ ਮੈਂ ਇਹ ਵੀ ਕਹੂੰਗਾ ਕਿ ਇੱਕ ਕਹਾਣੀ ਜੋ ਸਾਨੂੰ ਦਿਸਦੀ ਹੁੰਦੀ ਹੈ ਨਾ, ਜੋ ਸਾਡੇ ਸਾਹਮਣੇ ਆ ਜਾਂਦੀ ਹੈ, ਉਹਦੇ ਪਿੱਛੇ ਕਹਾਣੀਆਂ ਦੀ ਇੱਕ ਚੇਨ ਹੁੰਦੀ ਹੈ।
ਹੂੰ ਹੂੰ ਜੀ
ਤੇ ਪਹਿਲਾਂ ਬਹੁਤ ਕੁਝ ਹੋ ਗਿਆ ਹੁੰਦਾ, ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਉਹ ਜਦੋਂ ਪਟਾਕਾ ਪੈਂਦਾ ਤੇ ਫਿਰ ਸਾਡੇ ਸਾਹਮਣੇ ਆ ਜਾਂਦਾ ਖੁੱਲ੍ਹ ਕੇ।
ਜੀ ਜੀ। ਮਿੰਟੂ ਜੀ, ਕ੍ਰਿਕਟ ਦੇ ਵਿੱਚ ਅਸੀਂ ਟਾਸ ਹੁੰਦਾ ਅਕਸਰ ਵੇਖਦੇ ਹਾਂ, ਟਾਸ ਦੇ ਨਾਲ ਇਹ ਫੈਸਲਾ ਕੀਤਾ ਜਾਂਦਾ ਵੀ ਕਿਹੜੀ ਟੀਮ ਪਹਿਲਾਂ ਬੱਲੇਬਾਜ਼ੀ ਜਾਂ ਗੇਂਦਬਾਜ਼ੀ ਕਰੇਗੀ, ਤੇ ਹਿਮਾਚਲ ਦੇ ਵਿੱਚ ਰਾਜ ਸਭਾ ਦੀ ਸੀਟ ਦਾ ਫੈਸਲਾ ਕਰਨ ਲਈ ਟਾਸ ਕੀਤਾ ਗਿਆ। ਕੀ ਚੱਲ ਰਿਹਾ ਜੀ?
ਪਰ ਸਾਡੇ ਚੰਨੀ ਸਾਹਿਬ ਤੇ ਇਸ ਮਾਮਲੇ ਦੇ ਵਿੱਚ ਪਹਿਲਾਂ ਹੀ ਇੱਕ ਮਿਸਾਲ ਕਾਇਮ ਕਰ ਚੁੱਕੇ ਆ। ਬਤੌਰ ਮੰਤਰੀ ਉਹਨਾਂ ਨੇ ਬਦਲੀਆਂ ਦਾ ਮਾਮਲਾ ਜਿਹੜਾ ਸੀਗਾ ਨਾ, ਉਹ ਟਾਸ ਤੇ ਨਿਬੇੜ ਦਿੱਤਾ ਸੀ।
ਹੂੰ
ਚੰਨੀ ਸਾਹਿਬ ਵੀ ਰੰਗੀਲੇ ਆਦਮੀ ਆ। ਜਦੋਂ ਮੰਤਰੀ ਸੀਗੇ ਉਹ ਕਹਿੰਦੇ ਜੀ ਇੱਕ ਪੋਸਟ ਹੈ, ਦੋ ਦਾਅਵੇਦਾਰ, ਕਰੋ ਟਾਸ।
ਜੀ।
ਔਰ ਟਾਸ ਤੋਂ ਹੀ ਚਰਚਿਤ ਹੋਏ ਸਨ। ਵੇਖੋ, ਫਿਰ ਬਾਅਦ ਦੇ ਵਿੱਚ ਉਹਨਾਂ ਨੇ ਹਾਥੀ ਦੀ ਸਵਾਰੀ ਕੀਤੀ, ਸੜਕ ਤੋੜ ਦਿੱਤੀ, ਉਹ ਲਗਾਤਾਰ ਸੁਰਖੀਆਂ 'ਚ ਆਉਂਦੇ ਗਏ, ਆਉਂਦੇ ਗਏ, ਆਉਂਦੇ ਗਏ ਤੇ ਫਿਰ ਇੱਕ ਦਿਨ ਉਹ ਮੁੱਖ ਮੰਤਰੀ ਵੀ ਬਣ ਗਏ। ਖੈਰ, ਇਹ ਟਾਸ ਦਾ ਫੈਸਲਾ ਜਿਹੜਾ ਹੈ ਨਾ, ਉਹ ਇਸ ਕਰਕੇ ਹੋਇਆ ਕਿਉਂਕਿ ਹਿਮਾਚਲ 'ਚ ਅਸਲ ਦੇ ਵਿੱਚ ਜੇ ਦੇਖੀਏ ਤਾਂ ਖੇਲਾ ਹੋਇਆ, ਤਾਂ ਹੀ ਟਾਸ ਹੋਇਆ, ਕਿਉਂਕਿ ਅੱਜ ਇਹਨਾਂ ਦੇ 6 ਜਿਹੜੇ ਕਾਂਗਰਸ ਦੇ ਵਿਧਾਇਕ ਸੀਗੇ ਧੋਖਾ ਦੇ ਗਏ।
ਹੂੰ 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 ਹੂੰ
ਇੱਥੇ ਖਲੋਤੇ ਸਨ ਅਭਿਸ਼ੇਕ ਮਨੂ ਸਿੰਘਵੀ।
ਜੀ।
ਅਭਿਸ਼ੇਕ ਮਨੂ ਸਿੰਘਵੀ ਤੁਹਾਨੂੰ ਪਤਾ ਚੋਟੀ ਦੇ ਵਕੀਲ ਆ, ਅੱਜ ਕੱਲ੍ਹ ਕੇਜਰੀਵਾਲ ਹੋਰਾਂ ਦੇ ਸਾਰੇ ਮੁਕੱਦਮਿਆਂ ਦੇ ਵਿੱਚ ਉਹ ਵੀ ਪੇਸ਼ ਹੁੰਦੇ ਨੇ।
ਹੂੰ ਹੂੰ
ਤਾਂ ਹੋਇਆ ਕੀ ਕਿ ਸਾਰਾ ਕੁਝ ਠੀਕ ਸੀਗਾ, 25 ਸੀਗੀਆਂ ਭਾਜਪਾ ਦੇ ਕੋਲ, ਕੋਈ ਉਮੀਦ ਹੀ ਨਹੀਂ ਸੀ ਕਰ ਰਿਹਾ।
ਹੂੰ ਹੂੰ
ਪਰ ਅੱਜ ਹੋਇਆ ਕੀ ਆ, 6 ਇਹਨਾਂ ਦੇ ਆਪਣੇ ਤੇ 3 ਜਿਹੜੇ ਹੈਗੇ ਸੀਗੇ ਆਜ਼ਾਦ, ਉਹਨਾਂ ਨੇ ਦਿੱਤਾ ਦਗਾ, ਉਹ ਭੁਗਤ ਗਏ ਭਾਜਪਾ ਦੇ ਹੱਕ 'ਚ। 25 ਤੇ 9 34, ਤੇ ਇਹਨਾਂ ਦੇ ਕੋਲ ਵੀ ਝੁੱਗੀ 'ਚੋਂ ਰਹਿ ਗਿਆ 34। 34 ਤੇ 34 ਦਾ ਮੈਚ ਫਸ ਗਿਆ। ਕਹਿੰਦੇ ਕਿ ਫੈਸਲਾ ਕਿਸ ਤਰ੍ਹਾਂ ਹੋਵੇ, ਕਹਿੰਦੇ ਜੀ ਕੱਢੋ ਟਾਸ।
ਹੂੰ ਹੂੰ
ਟਾਸ ਜਦੋਂ ਕੀਤਾ, ਕਿਸਮਤ ਵੇਖੋ ਅਭਿਸ਼ੇਕ ਮਨੂ ਸਿੰਘਵੀ ਹਾਰ ਗਿਆ। ਤੇ ਇਸ ਤੋਂ ਵੀ ਵੱਡਾ ਇਤਫਾਕ ਵੇਖੋ, ਜਿਹੜਾ ਜਿੱਤਿਆ ਹਰਸ਼ਵਰਧਨ, ਉਹ 1.5 ਸਾਲ ਪਹਿਲਾਂ ਤੱਕ ਕਾਂਗਰਸੀ ਸੀ।
ਜੀ।
ਯਾਨੀ ਇੱਕ ਕਾਂਗਰਸੀ ਨੇ ਕਾਂਗਰਸ ਦੇ ਦਿੱਗਜ ਬੰਦੇ ਨੂੰ, ਮਤਲਬ ਕਿ ਜਿਹੜਾ ਚੋਟੀ ਦਾ ਵਕੀਲ ਹੈ ਇੰਡੀਆ 'ਚ ਇਸ ਵੇਲੇ, ਬੜਾ ਮਹਿੰਗਾ ਵਕੀਲ ਹੈ ਅਭਿਸ਼ੇਕ ਮਨੂ ਸਿੰਘਵੀ। ਜ਼ਿਆਦਾਤਰ ਤੁਸੀਂ ਵੇਖੋਗੇ ਨਾ ਸਰਕਾਰਾਂ ਦੇ ਜਾਂ ਨੇਤਾਵਾਂ ਦੇ ਕੇਸ ਇਹ ਲੜਦਾ ਹੈ।
ਹੂੰ ਹੂੰ
ਤਾਂ ਬਹੁਤ ਵੱਡਾ ਚਿਹਰਾ ਸੀਗਾ, ਬੜੇ ਮਾਣ ਨਾਲ ਲੈ ਕੇ ਆਏ ਸੀ। ਗੱਲ ਉਹੀ ਹੋਈ ਹੈ ਜਿਵੇਂ ਜੇਤਲੀ ਨੂੰ ਲੈ ਕੇ ਆਏ ਸਨ ਅੰਮ੍ਰਿਤਸਰ ਦੇ ਵਿੱਚ, ਬੜੇ ਚਾਅ ਦੁਲਾਰ ਦੇ ਨਾਲ, ਬੜੇ ਢੋਲ ਢਮੱਕੇ ਦੇ ਨਾਲ, ਤੇ ਜਾਂਦੇ ਜਾਂਦੇ ਫਿਰ ਜੇਤਲੀ ਸਾਹਿਬ ਤੁਹਾਨੂੰ ਪਤਾ ਹੀ ਕਿਵੇਂ ਰੁਖਸਤ ਹੋਏ ਸਨ।
ਜੀ।
ਤਾਂ ਉਹੀ ਗੱਲ ਅਭਿਸ਼ੇਕ ਮਨੂ ਸਿੰਘਵੀ ਦੇ ਨਾਲ ਉੱਥੇ ਵਾਪਰੀ ਹੈ। ਪਰ ਗੱਲ ਇੱਥੇ ਤੱਕ ਖਲੋਣ ਵਾਲੀ ਨਹੀਂ ਹੈ।
ਹੂੰ ਹੂੰ
ਹੁਣ ਜੇ ਭਾਜਪਾ ਨੇ ਇਹ ਖੇਲਾ ਕਰ ਹੀ ਦਿੱਤਾ ਤੇ ਮੈਨੂੰ ਲੱਗਦਾ ਉਹ ਇਹਨਾਂ ਦੀ ਸਰਕਾਰ ਨਾ ਡੇਗ ਜਾਣਗੇ, ਕਿਉਂਕਿ ਬਜਟ ਇਜਲਾਸ ਚੱਲਦਾ, ਬਜਟ ਪਾਸ ਕਰਾਉਣਾ ਹਾਲੇ ਬਾਕੀ ਆ।
ਜੀ।
ਤੇ ਜਿਸ ਤਰ੍ਹਾਂ ਦੱਸਦੇ ਆ ਕਿ ਪੰਚਕੂਲਾ ਦੇ ਇੱਕ ਹੋਟਲ 'ਚ ਮਹਿਫਲ ਲੱਗ ਗਈ ਆ, ਲੱਗਦਾ ਕਿ ਰਾਤੋਂ ਰਾਤ ਭਮੀਰੀਆਂ ਘੁੰਮ ਜਾਣੀਆਂ। ਹੁਣ ਵੇਖੋ ਜੇ ਰਾਤੋਂ ਰਾਤ ਬਚਦੀ ਖੁਚਦੀ ਇਹਨਾਂ ਨੇ ਢੇਰੀ ਬਚਾ ਲਈ ਕਾਂਗਰਸੀਆਂ ਤੇ ਠੀਕ ਆ, ਨਹੀਂ ਤੇ ਉਹਨਾਂ ਨੇ ਪਹਾੜਾਂ ਤੋਂ ਇਹਨਾਂ ਨੂੰ ਰੇੜ ਦੇਣਾ।
ਹੂੰ ਮਿੰਟੂ ਜੀ, ਨਵਜੋਤ ਸਿੰਘ ਸਿੱਧੂ priyanka gandhi ਨੂੰ ਮਿਲ ਕੇ ਆਏ ਨੇ ਜੀ।
ਅੱਜ ਮਿਲ ਕੇ ਵੀ ਆਇਆ ਤੇ ਫੋਟੋ ਵੀ ਪਾਈ ਆ।
ਹੂੰ ਹੂੰ
ਹੁਣ ਤੇ ਫੋਟੋ ਬਹੁਤ ਜ਼ਰੂਰੀ ਹੋ ਗਈ ਆ ਨਾ ਅੱਜ ਕੱਲ੍ਹ, ਤੇ ਤੁਹਾਨੂੰ ਪਤਾ ਹੀ ਆ, ਖਿੱਚ ਫੋਟੋ ਖਿੱਚ ਫੋਟੋ, ਮੱਝ ਚੋਂਦਿਆਂ ਵੀ ਫੋਟੋ ਹੈ, ਕੱਟਾ ਬੰਨ੍ਹਦਿਆਂ ਵੀ ਫੋਟੋ ਹੈ, ਫੋਟੋ ਜ਼ਰੂਰੀ ਆ।
ਹੂੰ ਹੂੰ
ਤਾਂ ਨਵਜੋਤ ਸਿੰਘ ਸਿੱਧੂ ਵਰਗਾ ਲੀਡਰ ਜਾਵੇ, priyanka gandhi ਕੋਲ ਫੋਟੋ ਨਾ ਹੋਵੇ, ਹੋ ਨਹੀਂ ਸਕਦਾ। ਫੋਟੋ ਉਹਨਾਂ ਨੇ ਬੜੀ ਸੋਹਣੀ ਪਾਈ ਆ। ਤੁਹਾਨੂੰ ਪਤਾ ਅੱਜ ਕੱਲ੍ਹ ਮੁੱਛ ਕੁੰਡੀ ਰੱਖਦੇ ਆ, ਉੱਤੇ ਉਹਨਾਂ ਦੀ ਜਿਹੜੀ ਲੋਈ ਹੁੰਦੀ ਆ ਸ਼ਾਲ ਟਾਈਪ ਦੀ, ਉਹ ਵੀ ਬੜੀ ਗਜ਼ਬ ਦੀ ਲਿਸ਼ਕਵੀਂ ਹੁੰਦੀ ਆ ਤੇ ਚਿਹਰਾ ਦਗਦਗ ਕਰਦਾ।
ਹੂੰ ਹੂੰ
ਉਹਨਾਂ ਦੀ ਫੋਟੋ ਵੈਸੇ ਬੜੀ ਖੂਬਸੂਰਤ ਹੁੰਦੀ ਹੈ।
ਹੂੰ
ਉੱਤੋਂ priyanka gandhi ਨਾਲ ਆ, ਤਾਂ ਫਿਰ ਉਹਨਾਂ ਦੀ ਜਿਹੜੀ ਇਹ ਫੋਟੋ ਚਰਚਾ ਦਾ ਵਿਸ਼ਾ ਇਸ ਕਰਕੇ ਬਣੀ ਆ ਕਿਉਂਕਿ ਥੋੜ੍ਹੇ ਦਿਨ ਪਹਿਲਾਂ ਤੱਕ ਇਹ ਕਿਆਫੇ ਲੱਗ ਰਹੇ ਸੀਗੇ ਕਿ ਬਈ ਇਹਨਾਂ ਦਾ ਬੈਕ ਗੇਅਰ ਲੱਗ ਸਕਦਾ ਹੈ। ਤੇ ਤੁਹਾਨੂੰ ਯਾਦ ਹੀ ਹੋਏਗਾ, ਅਜੇ ਕੱਲ੍ਹ ਹੀ ਇਹਨਾਂ ਨੇ ਇੱਕ 8-10 ਸਕਿੰਟ ਦਾ ਵੀਡੀਓ ਪਾਇਆ, ਹਿੰਦੀ 'ਚ ਪਾਇਆ, ਮੈਂ ਪੰਜਾਬੀ 'ਚ ਦੱਸ ਦੇਵਾਂ, ਤੇ ਇਹਨਾਂ ਨੇ ਆਖਿਆ ਸੀਗਾ ਕਿ ਸਾਡੀਆਂ ਅਫਵਾਹਾਂ ਦਾ ਧੂੰਆਂ ਅੱਜ ਕੱਲ੍ਹ ਉੱਥੋਂ ਉੱਡਦਾ ਜਿੱਥੇ ਸਾਡੇ ਨਾਂ ਤੋਂ ਹੀ ਅੱਗ ਲੱਗ ਜਾਂਦੀ ਆ।
ਹੂੰ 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 ਹੂੰ
ਤਾਂ ਮਤਲਬ ਇਹਨੂੰ ਕਹਿ ਰਹੇ ਸੀਗੇ, ਯਾਨੀ ਉਸ ਧੜੇ ਨੂੰ ਜਾਂ ਉਸ ਬੰਦੇ ਨੂੰ ਜਿਹੜਾ ਇਹ ਅਫਵਾਹਾਂ ਦਾ ਬਾਜ਼ਾਰ ਗਰਮ ਕਰਵਾ ਰਿਹਾ ਹੈ।
ਹੂੰ ਹੂੰ
ਤਾਂ ਧੜਾ ਤਾਂ ਹੁਣ ਇਹਨਾਂ ਦੀ ਪਾਰਟੀ ਦੇ ਵਿੱਚ ਹੀ ਹੈ ਨਵਜੋਤ ਸਿੰਘ ਸਿੱਧੂ ਦੇ ਉਲਟ, ਕਿ ਉਹਨਾਂ ਵੱਲ ਨਿਸ਼ਾਨਾ ਲਾਇਆ ਜਾ ਰਿਹਾ, ਕਿਉਂਕਿ ਜੇ ਬਗਾਨੇ ਤੇ ਨਿਸ਼ਾਨਾ ਕੱਸਣਾ ਤੇ ਫਿਰ ਇਹ ਵਲ ਵਿੰਗ ਪਾਉਣ ਦਾ ਕੀ ਤੁਕ ਹੈ, ਫਿਰ ਤਾਂ ਸਿੱਧਾ ਹੀ ਕਹਿੰਦੇ।
ਜੀ ਹੂੰ ਹੂੰ ਜੀ
ਤਾਂ ਉਸ ਤੋਂ ਬਾਅਦ priyanka gandhi ਦੇ ਨਾਲ ਤਸਵੀਰ ਪਾਉਣ ਦਾ ਮਤਲਬ ਸਾਫ਼ ਆ ਕਿ ਉਹ ਦੱਸ ਰਿਹਾ ਕਿ ਮੇਰੀ ਵਫਾਦਾਰੀ ਹਾਲ ਦੀ ਘੜੀ ਭਾਈ ਕਾਂਗਰਸ ਦੇ ਨਾਲ ਆ, ਕਿਤੇ ਨਹੀਂ ਮੈਂ ਜਾ ਰਿਹਾ, ਨਵਜੋਤ ਸਿੰਘ ਸਿੱਧੂ ਕਿਤੇ ਨਹੀਂ ਜਾ ਰਿਹਾ।
ਹੂੰ ਹੂੰ
ਸੋ ਇਸ ਫੋਟੋ ਤੋਂ ਇਹੋ ਹੀ ਪ੍ਰਭਾਵ ਦੇਣ ਦਾ ਯਤਨ ਕੀਤਾ ਕਿ ਸਿੱਧੂ ਕਿਤੇ ਨਹੀਂ ਚੱਲਿਆ, ਸਿੱਧੂ ਹਾਲ ਦੀ ਘੜੀ ਇੱਥੇ ਹੀ ਟਿਕਿਆ ਰਹੇਗਾ।
ਜੀ। ਮਿੰਟੂ ਜੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸਿੱਟ ਦੀ ਚਾਰਜ ਸ਼ੀਟ ਨੇ ਸੁਖਬੀਰ ਤੇ ਸੈਣੀ ਨੂੰ ਕਸੂਤਾ ਫਸਾਇਆ, ਕੀ ਹੈ ਇਸ ਚਾਰਜ ਸ਼ੀਟ ਦੇ ਵਿੱਚ ਜੀ?
ਦੇਖੋ, ਇਹ ਜਿਹੜਾ ਮਾਮਲਾ ਹੈ, ਇਹ ਚਾਰਜ ਸ਼ੀਟ ਤਾਂ ਤੁਹਾਨੂੰ ਪਤਾ ਹੀ ਹੈ, ਜਿਹਦਾ ਨਾਮ ਆ ਜਾਵੇ ਥੋੜ੍ਹਾ ਜਿਹਾ ਕਸੂਤਾ ਕੰਮ ਤੇ ਹੁੰਦਾ, ਤੇ ਪਰ ਇਹਨਾਂ ਤੇ ਚਾਰਜ ਸ਼ੀਟ ਕਿਹੜਾ ਨਵੀਂ ਹੈ, ਇੱਥੇ ਕਾਫੀ ਲੰਮੇ ਸਮੇਂ ਤੋਂ ਕੰਮ ਚੱਲਦਾ ਹੀ ਪਿਆ।
ਹੂੰ ਹੂੰ
ਦਰਅਸਲ ਕੀ ਹੈ ਕਿ ਹੁਣ ਜਿਹੜਾ ਕੋਟਕਪੂਰਾ ਗੋਲੀकांड ਹੈ, ਇਹਦੀ ਜਾਂਚ ਕਰ ਰਹੀ SIT ਨੇ ਸੋਮਵਾਰ ਨੂੰ ਅਦਾਲਤ 'ਚ ਕੇਸ ਨੰਬਰ 129 'ਚ 130 ਸਫ਼ਿਆਂ ਤੇ ਕੇਸ ਨੰਬਰ 92 'ਚ 81 ਸਫ਼ਿਆਂ ਦਾ ਚੌਥਾ ਸਪਲੀਮੈਂਟਰੀ ਚਲਾਨ ਪੇਸ਼ ਕੀਤਾ, ਜਿਸ ਨੂੰ ਆਪਾਂ ਚਾਰਜ ਸ਼ੀਟ ਕਹਿੰਦੇ ਹਾਂ, ਦੋ ਕੇਸਾਂ ਦੇ ਵਿੱਚ। ਯਾਨੀ ਕਿਉਂਕਿ ਦੇਖੋ, ਹਾਈ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ ਜਿਹੜਾ ਕੋਟਕਪੂਰਾ ਤੇ ਬਹਿਬਲ ਦਾ ਕੇਸ ਆ ਨਾ, ਇੱਕੋ ਅਦਾਲਤ 'ਚ ਚੱਲਦਾ, ਇੱਕੋ ਵੇਲੇ ਚੱਲਦਾ, ਤਾਂ ਕਿ ਇਹ ਕੇਸ ਜਿਹੜੇ ਆ ਬਰੋਬਰ ਨਿਬੇੜੇ ਜਾ ਸਕਣ।
ਜੀ ਜੀ
ਤਾਂ ਇਹਦੇ ਵਿੱਚ ਇਹ ਜਿਹੜਾ ਸਪਲੀਮੈਂਟਰੀ ਚਲਾਨ ਇਹਨਾਂ ਨੇ ਪੇਸ਼ ਕੀਤਾ ਹੈ, ਚਾਰਜ ਸ਼ੀਟ ਪੇਸ਼ ਕੀਤੀ ਆ, ਤਾਂ ਇਹਦੇ ਵਿੱਚ ਇਹਨਾਂ ਨੇ ਵਿਸ਼ੇਸ਼ ਤੌਰ ਤੇ ਜ਼ਿਕਰ ਇਸ ਗੱਲ ਦਾ ਕੀਤਾ ਕਿ ਸੁਖਬੀਰ ਸਿੰਘ ਬਾਦਲ ਤੇ DGP ਜਿਹੜਾ ਉਸ ਵੇਲੇ ਦਾ ਹੁੰਦਾ ਸੀ ਤਤਕਾਲੀ sumedh saini, ਕੋਈ ਪੰਜਾਬੀ ਹੈ ਨਹੀਂ ਜਿਹੜਾ ਨਾ ਇਹਨੂੰ ਜਾਣਦਾ ਹੋਵੇ, ਤਾਂ sumedh saini ਤੇ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਜੀ ਕਿ ਇਹ ਸਾਜ਼ਿਸ਼ ਰਚੀ ਸੀਗੀ।
ਹੂੰ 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 ਹੂੰ
ਹੁਣ ਅੱਗੇ ਨੋਟਿਸ ਜਾਰੀ ਹੋ ਜਾਏਗਾ, ਜਿਨ੍ਹਾਂ ਦਾ ਚਾਰਜ ਸ਼ੀਟ ਦੇ ਵਿੱਚ ਨਾਂ ਆ ਜਾਂਦਾ, ਯਾਨੀ ਚਾਰਜਸ ਗਾਂਹ ਫਿਰ ਫਰੇਮ ਹੋ ਜਾਂਦੇ, ਫਿਰ ਟਰਾਇਲ ਚੱਲਦਾ, ਫਿਰ ਤੁਹਾਨੂੰ ਪਤਾ ਹੀ ਆ ਗਾਂਹ ਫੈਸਲਾ ਕੁਝ ਵੀ ਆ ਸਕਦਾ ਹੈ।
ਜੀ।
ਤਾਂ ਖੈਰ SIT ਇਸ ਤੋਂ ਪਹਿਲਾਂ ਹੀ ਤਤਕਾਲੀ ਗ੍ਰਹਿ ਮੰਤਰੀ ਯਾਨੀ ਸੁਖਬੀਰ ਸਿੰਘ ਬਾਦਲ ਸਮੇਤ 7 ਮੁਲਜ਼ਮਾਂ ਖਿਲਾਫ 7100 ਸਫ਼ਿਆਂ ਦੀ ਚਾਰਜਸ਼ੀਟ ਕੋਰਟ 'ਚ ਪਹਿਲਾਂ ਦਾਖਲ ਕਰ ਚੁੱਕੀ ਆ। ਉਹਦੇ ਵਿੱਚ ਕਈ ਨਾਮ ਨੇ, ਉਧਰ ਆਪਾਂ ਨਹੀਂ ਜਾਵਾਂਗੇ।
ਹੂੰ ਹੂੰ
ਤਾਂ ਖੈਰ ਇੱਥੇ ਜਿਹੜੀ ਗੱਲ ਕਹੀ ਗਈ ਆ ਇਹਦੇ ਵਿੱਚ ਹੁਣ ਤੱਕ, ਕਿਉਂਕਿ ਦੇਖੋ ਮੈਂ ਉਹ ਚਾਰਜਸ਼ੀਟ ਨਹੀਂ ਪੜ੍ਹੀ, ਮੈਂ ਐਵੇਂ ਕਵਾਂ ਜੋ ਮੀਡੀਆ ਦੇ ਵਿੱਚ ਅੰਸ਼ ਛਪੇ ਨੇ, ਖਾਸ ਤੌਰ ਤੇ ਫਰੀਦਕੋਟ ਤੋਂ ਜਿਹੜੇ ਜਰਨਲਿਸਟ ਕਵਰ ਕਰਦੇ ਨੇ ਇਸ ਸਾਰੀ ਕਾਰਵਾਈ ਨੂੰ, ਜੋ ਉਹਨਾਂ ਨੇ ਰਿਪੋਰਟਿੰਗ ਕੀਤੀ ਹੈ ਉਹਦੇ ਮੁਤਾਬਕ ਇਹ ਕਹਿੰਦੇ ਆ ਕਿ ਜੋ ਮਤਲਬ ਕਿ SIT ਨੇ ਚਾਰਜਸ਼ੀਟ ਦਾਖਲ ਕੀਤੀ ਹੈ ਉਹਦੇ ਵਿੱਚ ਪਾਇਆ ਕਿ ਸੁਖਬੀਰ ਸਿੰਘ ਬਾਦਲ ਤੇ sumedh ਸਿੰਘ ਸੈਣੀ ਨੇ ਕਥਿਤ ਤੌਰ ਤੇ ਡੇਰਾ ਪ੍ਰੇਮੀਆਂ ਨੂੰ ਖੁਸ਼ ਕਰਨ ਤੇ ਚੋਣਾਂ 'ਚ ਉਹਨਾਂ ਦੀਆਂ ਵੋਟਾਂ ਹਾਸਲ ਕਰਨ ਵਾਸਤੇ ਸਾਜ਼ਿਸ਼ ਰਚੀ ਸੀ।
ਹੂੰ
ਮਤਲਬ ਮਕਸਦ ਦੱਸ ਦਿੱਤਾ ਗਿਆ।
ਹੂੰ ਹੂੰ
ਹੁਣ ਇਹ ਤੇ ਹੈ ਨਹੀਂ ਨਾ ਕਿ ਪੁਲਿਸ ਐਵੇਂ ਆਵਾਗੌਣੀ ਕਹਾਣੀਆਂ ਪਾਈ ਚੱਲੇ। ਇੱਥੇ ਇਹਨਾਂ ਨੇ ਖਾਸ ਤੌਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਡੇਰਾ ਪ੍ਰੇਮੀਆਂ ਨੂੰ ਖੁਸ਼ ਕਰਨ ਵਾਸਤੇ, ਯਾਨੀ ਉਹਨਾਂ ਤੋਂ ਆਪਣੇ ਹੱਕ 'ਚ ਭੁਗਤਾਉਣ ਵਾਸਤੇ ਅਜਿਹਾ ਕਾਰਾ ਜਿਹੜਾ ਅੰਜਾਮ ਦਿੱਤਾ ਗਿਆ ਸੀਗਾ। ਤਾਂ ਹੁਣ ਇਲੈਕਸ਼ਨ ਤੋਂ ਪਹਿਲਾਂ sumedh saini ਦੀਆਂ ਮੁਸ਼ਕਲਾਂ ਤਾਂ ਚਲੋ ਕੀ ਵਧਣੀਆਂ, ਉਹ ਤਾਂ ਅੱਗੇ ਮੁਸ਼ਕਲਾਂ ਦੇ ਜੰਗਲ 'ਚ ਹੀ ਰਹਿੰਦਾ ਹੈ, ਉਹ ਪਤਾ ਨਹੀਂ ਕਿਵੇਂ ਬਚਿਆ, ਉਹ ਤਾਂ ਸਟੇਟ ਦੀ ਮਿਹਰਬਾਨੀ ਆ, ਸਭ ਆਪਾਂ ਨੂੰ ਪਤਾ ਹੀ ਆ।
ਹੂੰ ਹੂੰ ਹੂੰ
ਇੱਕ ਰਾਤ ਹੀ ਹਵਾਲਾਤ 'ਚ ਲਵਾਈ ਸੀ, ਉਹ ਵੀ ਇੱਕ ਖਾਸ ਬੰਦਾ ਸੀਗਾ ਅਮਰਿੰਦਰ ਸਿੰਘ ਦਾ, ਜਿਹਨੂੰ ਉਹਨੇ ਸਬਕ ਸਿਖਾਇਆ ਸੀ ਕਿਸੇ ਵੇਲੇ, ਤੇ ਉਹਨੇ ਆਖਿਆ ਚਲ ਵਾਰੀ ਦਾ ਵੱਟਾ ਇਹਨਾਂ ਤੇ ਲਾਵਾਂਗੇ ਲਾਵਾਂਗੇ।
ਹੂੰ ਜੀ।
ਤਾਂ ਖੈਰ ਹੁਣ ਜੇ ਇਸ ਮਾਮਲੇ 'ਚ ਆਪਾਂ ਦੇਖੀਏ ਤਾਂ ਸੁਖਬੀਰ ਸਿੰਘ ਬਾਦਲ ਵਾਸਤੇ ਕਿਤੇ ਨਾ ਕਿਤੇ ਜਿਵੇਂ ਉਹਨਾਂ ਨੇ ਅੱਗੇ ਮਾਫੀ ਮੰਗੀ ਆ ਜਾਂ ਰਿਅਲਾਈਜ਼ ਕੀਤਾ ਕਿ ਬਈ ਸਾਡੇ ਤੋਂ ਗਲਤੀਆਂ ਹੋਈਆਂ ਨੇ, ਤਾਂ ਹੁਣ ਇੱਕ ਚਾਰਜ ਸ਼ੀਟ ਦੇ ਵਿੱਚ ਫੇਰ ਨਾ ਆ ਜਾਣਾ, ਫੇਰ ਖਬਰਾਂ ਲੱਗਣ, ਤਾਂ ਫਿਰ ਮਤਲਬ ਕਿ ਕਿਤੇ ਨਾ ਕਿਤੇ ਮਾਹੌਲ ਫੇਰ ਉੱਦਾਂ ਦਾ ਹੀ ਹੋ ਜਾਂਦਾ।
ਹੂੰ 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 ਜੀ।
ਪਰ ਇਹ ਆਪਣੇ ਆਪ ਦੇ ਵਿੱਚ ਇੱਕ ਗੱਲ ਹੈਗੀ ਆ, ਲੌਜੀਕਲੀ ਆ, ਕਿ ਕੀ ਸੂਬੇ ਦਾ ਗ੍ਰਹਿ ਮੰਤਰੀ ਜਿਵੇਂ ਅੱਜ ਵਾਲਾ ਲਾ ਲਓ, ਜਿੱਦਾਂ ਲਾਈਕ bhagwant mann ਹੋਰਾਂ ਦੇ ਕੋਲ ਹੈਗਾ ਮਹਿਕਮਾ, ਕੀ bhagwant mann ਆਪਣੀ ਸਰਕਾਰ 'ਚ ਇੱਦਾਂ ਕੋਈ ਡੇਰਾ ਪ੍ਰੇਮੀਆਂ ਦੀ ਪੰਜਾਬ 'ਚ ਜ਼ਿਆਦਾ ਵੋਟ ਨਹੀਂ ਹੈਗੀ, ਕੁਛ ਏਰੀਏ ਨੇ ਜਿਨ੍ਹਾਂ ਦੇ ਵਿੱਚ ਵੋਟ ਜ਼ਿਆਦਾ ਹੈ, ਕਿ ਉਹਨਾਂ ਨੂੰ ਖੁਸ਼ ਕਰਨ ਵਾਸਤੇ bhagwant mann ਆਪਣੀ ਸਰਕਾਰ ਦਾਅ ਤੇ ਲਾ ਸਕਦੇ?
ਹੂੰ ਹੂੰ ਜੀ। ਹੂੰ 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 ਹੂੰ
ਇਹ ਲੌਜੀਕਲੀ ਗੱਲ ਸੋਚਣ ਵਾਲੀ ਆ।
ਜੀ।
ਕੀ ਐਡਾ ਬੇਵਕੂਫ ਹੋ ਸਕਦਾ ਕੋਈ ਲੀਡਰ ਜੇ ਉਸਨੇ ਅਜਿਹਾ ਕੀਤਾ?
ਹੂੰ
ਤੇ ਜੇ ਕੀਤਾ ਤਾਂ ਹੁਣ ਕੀ ਇਸ ਨੂੰ ਪੁਲਿਸ ਸਾਬਤ ਕਰ ਦੇਵੇਗੀ? ਕਿਉਂਕਿ ਤੁਹਾਨੂੰ ਉੱਥੇ ਸਾਰਾ ਕੁਝ ਇਹ ਸਬੂਤਾਂ ਦੇ ਨਾਲ ਪੇਸ਼ ਕਰਨਾ ਪੈਂਦਾ, ਸਥਾਪਿਤ ਕਰਨਾ ਪੈਂਦਾ, ਫੇਰ ਹੀ ਜਾ ਕੇ ਗਾਂਹ ਜੋ ਤੁਸੀਂ ਕਹਾਣੀ ਦੱਸੀ ਹੁੰਦੀ ਹੈ ਉਹ ਸਜ਼ਾ ਤੱਕ ਪਹੁੰਚਦੀ।
ਹੂੰ ਤੇ ਮਿੰਟੂ ਜੀ, ਕਿਹੜੇ ਸਾਬਕਾ DGP ਵਿਰੁੱਧ ਜਾਂਚ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਜੀ?
ਇਸੀ ਸਿਧਾਰਥ ਚਟੋਪਾਧਿਆਇ ਤੇ ਅੱਜ ਕੱਲ੍ਹ ਪੁੱਠੇ ਗ੍ਰਹਿ ਚੱਲਦੇ ਆ, ਜਿੱਥੇ ਸਾਬਕਾ DGP ਦਾ ਜ਼ਿਕਰ ਆ ਜਾਏਗਾ ਨਾ, ਉੱਥੇ ਦੋ ਚਿਹਰੇ ਅੱਜ ਕੱਲ੍ਹ ਬਹੁਤ ਚਰਚਿਤ ਆ।
ਹੂੰ ਹੂੰ
sumedh saini ਦਾ ਆਪਾਂ ਜ਼ਿਕਰ ਕਰ ਲਿਆ, ਹੁਣ ਸਿਧਾਰਥ ਚਟੋਪਾਧਿਆਇ ਦਾ ਜ਼ਿਕਰ ਕਰ ਲੈਂਦੇ ਹਾਂ।
ਜੀ।
ਦਰਅਸਲ ਕੀ ਹੈ ਕਿ ਸਿਧਾਰਥ ਚਟੋਪਾਧਿਆਇ ਤੇ ਵੈਸੇ ਤਾਂ ਕਈ ਮਾਮਲਿਆਂ ਦੇ ਵਿੱਚ ਗਾਜ਼ ਡਿੱਗੀ ਆ। ਤੁਹਾਨੂੰ ਪਤਾ ਡਰੱਗ ਰਿਪੋਰਟਾਂ ਇਹਨਾਂ ਨੇ ਬਣਾਈਆਂ ਸੀਗੀਆਂ, ਬੜਾ ਰੌਲਾ ਪਿਆ, ਚੌਥੀ ਡਰੱਗ ਰਿਪੋਰਟ ਖੁੱਲੀ ਨਹੀਂ ਹੈ, ਉਹਦਾ ਅੱਡ ਮਾਮਲਾ।
ਹਾਂ ਹਾਂ।
ਅੱਛਾ, ਇਸ ਤੋਂ ਇਲਾਵਾ ਜੋ ਚੱਢਾ ਸਾਹਿਬ ਦੇ ਮੁੰਡੇ ਨੇ ਕੀਤੀ ਸੀਗੀ ਖੁਦਕੁਸ਼ੀ, ਤੁਹਾਨੂੰ ਪਤਾ ਚੱਢਾ ਸਾਹਿਬ ਦੀ ਵੀਡੀਓ ਵਾਇਰਲ ਹੁੰਦੀ, ਉਸ ਤੋਂ ਬਾਅਦ ਉਹਦੇ ਬੇਟੇ ਨੇ ਖੁਦਕੁਸ਼ੀ ਕਰ ਲਈ ਸੀਗੀ।
ਹੂੰ ਹੂੰ
ਤਾਂ ਉਸ ਮਾਮਲੇ ਦੇ ਵਿੱਚ ਵੀ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਘੱਟ ਹੋਣ ਦਾ ਨਾਂ ਨਹੀਂ ਲੈਂਦੀਆਂ। ਇਸ ਤੋਂ ਇਲਾਵਾ ਇੱਕ ਮਾਮਲਾ ਹੋਰ ਸੀਗਾ। ਮਾਮਲਾ ਇਹ ਸੀਗਾ ਕਿ ਜਦੋਂ ਇਹ ਸਰਵਿਸ ਦੇ ਵਿੱਚ ਸੀ, ਉਹ ਤੇ ਸਾਬਕਾ ਹੋ ਗਿਆ ਨਾ, ਕਿ ਇਹਨਾਂ ਨੇ ਉਸ ਵੇਲੇ ਇੱਕ ਬਲਾਤਕਾਰ ਦੇ ਦੋਸ਼ੀ ਨੂੰ ਗਨਮੈਨ ਦਿੱਤੇ ਹੋਏ ਸਨ।
ਜੀ।
ਇਹ ਆਪਣੇ ਆਪ ਦੇ ਵਿੱਚ ਕਾਫੀ ਕਹਿ ਲਓ ਕਿ ਸੰਗੀਨ ਮਾਮਲਾ ਹੋ ਜਾਂਦਾ ਹੈ।
ਹੂੰ ਹੂੰ
ਖੈਰ, ਇਸ ਤੋਂ ਇਲਾਵਾ ਇੱਕ ਗੱਲ ਆਪਾਂ ਹੋਰ ਕਦੇ ਨਾ ਭੁੱਲੀਏ ਕਿ ਜੋ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬਰੀਚ ਵਾਲਾ ਮਾਮਲਾ ਸੀ, ਉਹਦੇ ਵਿੱਚ ਵੀ ਸਭ ਤੋਂ ਵੱਡੀ ਕਾਰਵਾਈ ਇਹਨਾਂ ਦੇ ਖਿਲਾਫ ਹੀ ਖੁੱਲ੍ਹੀ ਹੋਈ ਆ।
ਜੀ। ਹੂੰ ਹੂੰ
ਇਹ ਵੀ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਬਹੁਤ ਵੱਡੀ ਗੱਲ ਆ। ਇਹਨਾਂ ਦੇ ਖਿਲਾਫ ਕਿਸੇ ਵੇਲੇ ਵੀ ਉਹ ਗਾਜ਼ ਡਿੱਗ ਸਕਦੀ ਆ, ਕਿਉਂਕਿ ਕਾਰਵਾਈ ਜਿਹੜੀ ਉਹ ਆਰੰਭ ਕੀਤੀ ਹੋਈ ਆ। ਤਾਂ ਚੌਥੇ ਨੰਬਰ ਤੇ ਆ ਗਈ ਇਹ ਕਾਰਵਾਈ, ਜਿਹਦੇ ਵਿੱਚ ਇੱਕ ਬਲਾਤਕਾਰ ਮਾਮਲੇ 'ਚ ਭਗੌੜਾ ਸੀਗਾ ਫਿਰੋਜ਼ਪੁਰ ਦਾ ਕੋਈ ਨਿਵਾਸੀ, ਉਹਨੂੰ 6 ਗਨਮੈਨ ਇਹਨਾਂ ਨੇ ਦਿੱਤੇ ਸੀਗੇ।
ਜੀ। ਹੂੰ ਹੂੰ
ਹਾਲਾਂਕਿ ਇਹ ਆਪਣੀ ਸਫਾਈ ਦੇ ਵਿੱਚ ਕੁਝ ਹੋਰ ਕਹਿੰਦੇ ਆ, ਪਰ ਹਾਲ ਦੀ ਘੜੀ ਕਹਿ ਲਓ ਕਿ ਕੁਝ ਦਿਨ ਪਹਿਲਾਂ ਦੱਸਦੇ ਆ ਕਿ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਦੇ ਜਿਹੜੇ ਚੇਅਰਮੈਨ ਹੈ ਜਸਟਿਸ ਸੇਵਾ ਮੁਕਤ ਵੈਸੇ ਸੰਤ ਪ੍ਰਕਾਸ਼ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜੋ ਕਿ ਹੁਣ ਵੱਖ-ਵੱਖ ਪਹਿਲੂਆਂ ਤੋਂ ਇਸ ਮਾਮਲੇ ਦੀ ਜਿਹੜੀ ਆ ਜਾਂਚ ਕਰੇਗੀ, ਜਾਣਕਾਰੀ ਜੁਟਾਏਗੀ।
ਹੂੰ ਹੂੰ ਜੀ। ਮਿੰਟੂ ਜੀ, ਇਹ ਦੱਸਿਓ ਜੀ ਕੀ ਵੇਰਵਾ ਹੈ? ਕਹਿੰਦੇ ਐਕਸਿਸ ਬੈਂਕ ਦੇ ਮੈਨੇਜਰ ਨੇ ਆਪਣੇ ਮਾਪਿਆਂ ਨੂੰ ਵੀ ਨਹੀਂ ਬਖਸ਼ਿਆ।
ਦੇਖੋ, ਇਹ ਐਕਸਿਸ ਬੈਂਕ ਦਾ ਜਿਹੜਾ ਮੈਨੇਜਰ ਹੈ ਨਾ, ਇਹਨੇ ਤੇ ਪੂਰਾ 90 ਕਰੋੜ ਦਾ ਰਗੜਾ ਲਾਇਆ।
ਅੱਛਾ ਜੀ।
ਇਸ ਤਰ੍ਹਾਂ ਹੈ ਕਿ ਇਹ ਬੈਂਕ ਮੈਨੇਜਰ ਸੀਗਾ ਜਿਸ ਬ੍ਰਾਂਚ ਦੇ ਵਿੱਚ, ਤੇ ਉੱਥੇ ਇਹਨੇ ਕਥਿਤ ਤੌਰ ਤੇ ਕੁਛ ਹੇਰਾ ਫੇਰੀਆਂ ਕੀਤੀਆਂ। ਜਿਸ ਤਰ੍ਹਾਂ ਇਹਨਾਂ ਦੇ ਕੋਲ ਜੁਗਾੜ ਹੁੰਦੇ ਹੀ ਆ, ਜਿਹੜੇ ਟੈਲੀਫੋਨ ਨੰਬਰ ਸੀਗੇ ਖਾਤਿਆਂ ਦੇ ਨਾਲ ਉਹਨਾਂ ਨੂੰ ਬਦਲ ਦਿੱਤਾ। ਇਸ ਤਰ੍ਹਾਂ ਹੇਰ ਫੇਰ ਕਰਦਾ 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 ਉਹ ਪੈਸਾ ਜਿਹੜਾ ਸੀਗਾ ਆਪਣੇ ਨੌਕਰ ਦੇ ਖਾਤੇ 'ਚ ਪਾ ਦਿੱਤਾ, ਮਾਂ ਦੇ ਖਾਤੇ 'ਚ ਪਾ ਦਿੱਤਾ। ਕੁੱਲ ਮਿਲਾ ਕੇ 90 ਕਰੋੜ ਰੁਪਈਏ ਦੀ ਹੇਰਾਫੇਰੀ ਕਰ ਚੁੱਕਾ ਸੀਗਾ। ਦਾ ਇਹਦਾ ਹਾਲੇ ਵੀ ਫੱਬੀ ਜਾਣਾ ਸੀਗਾ, ਪਰ ਉਤੋਂ ਇਹਨੂੰ ਖਬਰ ਮਿਲੀ ਕਿ ਆਡਿਟ ਟੀਮ ਆ ਰਹੀ ਆ, ਫਿਰ ਇਹ ਘਾਬਰ ਗਿਆ।
ਹੂੰ ਹੂੰ
ਫਿਰ ਜਦੋਂ ਇਹ ਛਬਲ ਗਿਆ ਤੇ ਫਿਰ ਇਹਦੀ ਜਿਹੜੀ ਪੋਲ ਪੱਟੀ ਸੀ ਹੌਲੀ ਹੌਲੀ ਸਾਰੀ ਉਹ ਖੁੱਲ੍ਹ ਗਈ। ਤੇ ਉਸ ਤੋਂ ਬਾਅਦ ਇੱਕ ਤੇ ਇਹਦੇ ਨਾਲ ਦਾ ਫੜ ਲਿਆ ਸੀਗਾ, ਮੁੜ ਕੇ ਆਪ ਤੇ ਭੱਜ ਗਿਆ।
ਹੂੰ ਹੂੰ
ਇਹ ਆਪ ਜਦੋਂ ਭੱਜ ਗਿਆ, ਇਹਦੀ ਆਖਰੀ ਲੋਕੇਸ਼ਨ ਇਹਨਾਂ ਨੂੰ ਹਰਿਦੁਆਰ ਦੀ ਮਿਲੀ ਸੀ। ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹਨਾਂ ਦੇ ਕੰਨ ਖੜੇ ਹੋਏ ਕਿ ਹੋ ਸਕਦਾ ਕਿ ਨੇਪਾਲ ਵਾਲਾ ਬਾਰਡਰ ਟੱਪੇ। ਇਹਨਾਂ ਨੇ ਅਲਰਟ ਭੇਜ ਦਿੱਤਾ, ਨੇਪਾਲ ਵਾਲੇ ਬਾਰਡਰ ਤੇ ਫੜਿਆ ਗਿਆ।
ਹੂੰ ਹੂੰ ਜੀ।
ਤਾਂ ਹੁਣ ਜਦੋਂ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ ਵੱਖ-ਵੱਖ ਪਹਿਲੂਆਂ ਤੋਂ, ਤਾਂ ਹੁਣ ਇਹ ਵੀ ਸਾਹਮਣੇ ਆ ਰਿਹਾ ਕਿ ਇਹਨੇ ਆਪਣੇ ਪਿਤਾ ਦੇ ਤੋਂ ਵੀ ਮਤਲਬ ਕਿ ਪੈਸੇ ਜਿਹੜੇ ਮਾਰ ਲਏ ਸੀਗੇ, ਝਾਂਸਾ ਚੂਸਾ ਦੇ ਕੇ ਕਿ ਮੈਂ ਕੰਮ ਕਰਨਾ ਜੀ, ਆਹ ਕਰਨਾ, ਉਹ ਕਰਨਾ, ਕਹਿੰਦੇ ਕਿ 40-45 ਲੱਖ ਰੁਪਈਆ ਉਹਦੇ ਤੋਂ ਵੀ ਲੈ ਆਇਆ।
ਹੂੰ ਹੂੰ
ਯਾਨੀ ਪੈਸੇ ਪਤਾ ਨਹੀਂ ਖਾਂਦਾ ਸੀਗਾ ਕਿ ਕੀ ਕਰਦਾ ਸੀ, ਅੱਗ ਲਾਉਂਦਾ ਸੀ, ਇਹੋ ਜਿਹੇ ਸ਼ੌਂਕ ਸੀਗੇ ਇਹਨੂੰ ਕਿ ਪੈਸੇ ਲੱਖਾਂ ਕਰੋੜਾਂ ਰੁਪਏ ਦੇ ਹੇਰਾ ਫੇਰੀ ਕਰਨਾ। ਤੇ ਕਮਾਲ ਦੀ ਗੱਲ ਆ, ਮਹਿੰਗੀ ਸ਼ਰਾਬ ਤੇ ਪੀਂਦਾ ਹੀ ਸੀ ਆਪ, ਤੇ ਜਿਹੜਾ ਕੋਈ ਨੌਕਰ ਜਾਂ ਹੋਰ ਦੂਜਾ ਤੀਜਾ ਸੀ ਉਹਨੂੰ ਵੀ ਪੂਰੇ ਗਿਫਟ ਦਿੰਦਾ ਸੀਗਾ। ਇੱਕ ਨੂੰ ਤੇ ਗੱਡੀ ਦੇ ਛੱਡੀ ਸੀ, ਪੂਰਾ ਇਹ ਤੇ ਮਹਾਰਾਜਾ ਪਟਿਆਲਾ ਬਣਿਆ ਹੋਇਆ ਸੀਗਾ।
ਹੂੰ ਹੂੰ ਜੀ।
ਖੈਰ ਇਹਦੇ ਵਿੱਚ ਇਹੀ ਆ ਕਿ ਉਹ ਜਿਵੇਂ ਕਹਿੰਦੇ ਹੁੰਦੇ ਆ ਨਾ, ਇਹ ਐਸਾ ਕੋਈ ਸਗਾ ਨਹੀਂ ਜਿਸਕੋ ਹਮਨੇ ਠਗਾ ਨਹੀਂ, ਇਹੋ ਜਿਹੇ ਬੰਦਿਆਂ ਦੀ ਘਾਟ ਇਸ ਤਰ੍ਹਾਂ ਦੀ ਹੁੰਦੀ ਹੈ।
ਹੂੰ ਹੂੰ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਦੇਖੋ, ਖੁਸ਼ਨੁਮਾ ਖਬਰ ਜਿਹੜੀ ਹੈ ਨਾ, ਵਾਕਿਆ ਸੁਣ ਕੇ ਮੈਨੂੰ ਵੀ ਥੋੜ੍ਹੀ ਖੁਸ਼ੀ ਦਾ ਅਹਿਸਾਸ ਹੋ ਰਿਹਾ, ਨਹੀਂ ਤੇ ਖਬਰਾਂ 'ਚ ਸਾਰਾ ਦਿਨ ਰਹਿ ਰਹਿ ਕੇ ਨਾ ਬੀਪੀ ਘਟਣ ਵਾਲਾ ਹੋ ਜਾਂਦਾ।
ਹੂੰ ਹੂੰ ਹੂੰ
ਗੱਲ ਇਹ ਆ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਾਇੰਟਿਸਟ ਹੈ ਇੱਕ ਡਾਕਟਰ ਮਿੰਨੀ ਸਿੰਘ, ਛੋਟੀ ਜਿਹੀ ਉਮਰ ਦੀ ਸਾਇੰਟਿਸਟ, ਤੇ ਕਮਾਲ ਦਾ ਕੰਮ ਉਹਨੇ ਇਹ ਕੀਤਾ ਹੈ ਕਿ ਕਿੰਨੂ ਦੇ ਛਿੱਲੜ ਚੋਂ, ਛਿਲਕਾ ਜਿਹਨੂੰ ਆਪਾਂ ਕਹਿ ਦਿੰਦੇ, ਕਿੰਨੂ ਆਪਣੀ ਫਸਲ ਬਹੁਤ ਜ਼ਿਆਦਾ ਹੁੰਦੀ ਆ, ਅਬੋਹਰ ਵਾਲੀ ਸਾਈਡ ਬਹੁਤ ਹੁੰਦਾ ਕਿੰਨੂ, ਤੇ ਕਿੰਨੂ ਦੇ ਛਿਲਕੇ ਚੋਂ ਉਹਨੂੰ ਪਤਾ ਹੀ ਸੀਗਾ ਵੀ ਡਾਕਟਰ ਸੀਗੀ, ਐਂਟੀਆਕਸੀਡੈਂਟ ਤਾਂ ਹੁੰਦਾ ਹੀ ਆ, ਪਰ ਉਹਨੇ ਆਪਦੀ ਰਿਸਰਚ ਦੇ ਜ਼ਰੀਏ ਇਹ ਪਾਇਆ ਕਿ ਫੈਟੀ ਲੀਵਰ ਦਾ ਇਲਾਜ ਕੀਤਾ ਜਾ ਸਕਦਾ ਇਹਦੇ ਨਾਲ।
ਹੂੰ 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 ਜੀ। ਹੂੰ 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 ਹੂੰ
ਦਵਾ ਪੇਟੈਂਟ ਕਰਵਾ ਰਹੀ ਹੈ, ਦਵਾ ਪੇਟੈਂਟ ਹੋਣ ਤੋਂ ਬਾਅਦ ਕਿਉਂਕਿ ਇਹਨੂੰ ਸਾਰਾ ਫਿਰ ਸਹਿਯੋਗ ਮਿਲਿਆ, ਜੋ ਵੀ ਆਪਣੀ ਯੂਨੀਵਰਸਿਟੀ ਵਗੈਰਾ ਹੈ, ਖੇਤੀਬਾੜੀ ਦੇ ਮਾਹਰ ਜਿਹੜੇ ਆ, ਕਿਉਂਕਿ ਇੱਕ ਵਿਸ਼ੇਸ਼ ਵੈਰਾਈਟੀ ਦਾ ਇਹਨਾਂ ਨੂੰ ਕਿਹਨੂੰ ਚਾਹੀਦਾ ਸੀਗਾ, ਵਿਸ਼ੇਸ਼ ਕਿਸਮ ਦਾ, ਉਹ ਸਾਰਾ ਸਹਿਯੋਗ ਮਿਲਿਆ।
ਜੀ।
ਸਾਰੀ ਰਿਸਰਚ ਜਿਹੜੀ 3 ਸਾਲ ਦੀ ਉਹ ਕੰਪਲੀਟ ਹੋ ਗਈ ਆ।
ਹੂੰ ਹੂੰ
ਇੱਕ ਕਮਾਲ ਦੀ ਗੱਲ ਹੈ, ਕਿੰਨੂ ਸਾਡਾ ਤੇ ਹੁਣ ਡਾਕਟਰ ਸਾਹਿਬਾਂ ਵੀ ਸਾਡੀ ਆਪਣੀ ਧੀ, ਤੇ ਇਹ ਆ ਕਿ ਸਮੱਸਿਆ ਦੀ ਵੀ ਘਾਟ ਨਹੀਂ, ਕਿਉਂਕਿ ਏਮਸ ਦੀ ਸਟੱਡੀ ਦੇ ਮੁਤਾਬਕ ਦੇਸ਼ ਦੇ ਵਿੱਚ 38% ਲੋਕਾਂ ਨੂੰ ਨਾਨ ਐਲਕੋਹਲਿਕ ਫੈਟੀ ਲੀਵਰ ਹੈ, ਤੇ ਪੀਜੀਆਈ ਚੰਡੀਗੜ੍ਹ ਦੀ ਰਿਪੋਰਟ ਦੇ ਅਨੁਸਾਰ ਪੰਜਾਬ ਦੇ ਪਿੰਡਾਂ 'ਚ 62% ਬੱਚਿਆਂ ਦੇ ਵਿੱਚ ਨਾਨ ਐਲਕੋਹਲਿਕ ਫੈਟੀ ਲੀਵਰ ਪਾਇਆ ਜਾਂਦਾ, ਜਿਹਦੇ 'ਚ 46% ਮਾਈਲਡ।
ਜੀ। ਹੂੰ ਹੂੰ ਜੀ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਇੱਥੇ ਬਹੁਤ ਵੱਡੀ ਸਮੱਸਿਆ ਹੈ, ਜੇ ਇਸ ਤਰ੍ਹਾਂ ਦੀ ਕੋਈ ਦਵਾ ਬਣਦੀ ਹੈ ਡੈਫੀਨੇਟਲੀ ਬਹੁਤ ਫਾਇਦਾ ਹੋ ਸਕਦਾ।
ਜੀ।